ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ punjab ਭਾਜਪਾ ਦੇ ਮਹਾਮੰਤਰੀ ਐਡਵੋਕੇਟ Anil Sarin, ਜੋ ਕਿ ਭਾਜਪਾ ਦੇ ਇੱਕ ਬਹੁਤ ਨਿਡਰ ਨੇਤਾ ਹੈ, ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਹੀ ਉਹਨਾਂ ਦੇ ਪੂਜਨਿਕ ਮਾਤਾ ਸਵਰਗੀ ਸ਼੍ਰੀਮਤੀ
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ punjab ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ punjab 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। punjab ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ 500, 1000 ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ punjab ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ punjab ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ punjab, ਇਹ ਦਾਰਾ ਸਿੰਘ ਦਾ punjab ਹੈ, ਇਹ ਮਿਲਖਾ ਸਿੰਘ ਦਾ punjab ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ punjab ਹੈ।
ਸਵਰਨ ਸਰੀਨ ਦਾ ਅਚਾਨਕ ਨਿਧਨ ਹੋ ਗਿਆ, ਤਾਂ ਪੂਰਾ ਤਾਂ ਦੱਸ ਦਈਏ ਕਿ ਸਮਾਜਿਕ ਉਹਦੇ ਭਾਜਪਾ ਵਰਕਰਾਂ ਵੱਲੋਂ ਇਸ 'ਤੇ ਸ਼ੋਕ ਦੀ ਲਹਿਰ ਸੀ। ਤਾਂ ਅੱਜ ਉਹਨਾਂ ਦਾ 24 ਸਤੰਬਰ ਨੂੰ ਅੱਜ ਉਹਨਾਂ ਦਾ ਅੰਤਿਮ ਜਿਹੜੀ ਅਰਦਾਸ ਹੈ, ਯਾਨੀ ਕਿ ਰਸਮ ਪਗੜੀ ਹੋਏਗੀ। ਤਾਂ ਤਮਾਮ ਭਾਜਪਾ ਦੇ ਕਾਰਜਕਰਤਾ ਇਸ ਦੁੱਖ ਦੀ ਘੜੀ ਵਿੱਚ ਸਰੀਨ ਪਰਿਵਾਰ ਨਾਲ ਖੜ੍ਹੇ। ਤੇ ਪਿੱਛੇ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ, ਜਿਹੜੇ ਸਵਰਨ ਸਰੀਨ ਮਾਤਾ ਜੀ ਦਾ ਅੱਜ ਜਿਹੜਾ ਅੰਤਿਮ ਅਰਦਾਸ ਹੋਊਗੀ, ਤਾਂ ਤਮਾਮ ਭਾਜਪਾ ਦੇ ਵਰਕਰ ਦੇ ਨਾਵਾਂ ਇਲਾਵਾ ਸਮਾਜਿਕ ਸੰਸਥਾਵਾਂ ਦੇ ਨਾਵਾਂ, ਜਿਹੜੇ ਹੋਰ ਧਾਰਮਿਕ ਸੰਸਥਾਵਾਂ ਨਾਲ ਸਰੀਨ ਪਰਿਵਾਰ ਨਾਲ ਖੜ੍ਹੇ ਆ। ਤੇ ਕਿਤੇ ਕਿਤੇ ਆ ਕੇ ਤੁਹਾਨੂੰ ਦੱਸ ਦਈਏ ਕਿ ਅੱਜ ਪੂਜਨਿਕ ਮਾਤਾ ਸਵਰਨ ਸਰੀਨ ਜੀ ਦਾ ਅੱਜ ਅੰਤਿਮ ਅਰਦਾਸ ਹੋਊਗੀ। ਤਾਂ ਭਾਜਪਾ ਦੇ ਮਹਾਮੰਤਰੀ Anil Sarin ਜੀ ਦੇ ਪੂਜਨਿਕ ਮਾਤਾ ਜੀ ਦੇ ਪਿਛਲੇ ਦਿਨ ਅਚਾਨਕ ਅਕਾਲ ਚਲਾਣਾ ਹੋ ਗਏ ਸੀ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦਾ ਸ਼ਰਧਾਂਜਲੀ ਦੇਣ ਵਾਸਤੇ ਵਿਸ਼ੇਸ਼ ਤੌਰ ਤੇ ਪਰਿਵਾਰ ਨਾਲ ਖੜ੍ਹੇ ਆ ਜ਼ਿਲ੍ਹਾ ਲੁਧਿਆਣਾ ਦੇ ਭਾਜਪਾ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ। ਧੀਮਾਨ ਸਾਹਿਬ, ਕਿਸ ਤਰ੍ਹਾਂ ਪਿੱਛੇ ਇੱਕਦਮ ਅਚਾਨਕ ਸਰੀਨ ਜੀ ਦੀ ਮਾਤਾ ਦਾ ਦੇਹਾਂਤ ਹੋ ਗਿਆ ਸੀ, ਅੱਜ ਉਹਦੀ ਕਿੱਦਾਂ ਦੀ ਸ਼ਰਧਾਂਜਲੀ ਰੂਪ ਦੇ ਵਿੱਚ ਅੰਤਿਮ ਅਰਦਾਸ ਹੈ?
ਦੇਖੋ, ਮਾਤਾ ਜੀ ਦਾ ਜਿਹੜਾ ਸਥਾਨ ਆ, ਹਮੇਸ਼ਾ ਮਾਂ ਦਾ ਬਹੁਤ ਵੱਡਾ ਸਥਾਨ ਹੁੰਦਾ ਸਾਡੇ ਜੀਵਨ 'ਚ। ਸਾਡੇ ਆਦਰਨੀਯ ਮਾਤਾ ਜੀ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਧਰਮ ਕਰਮ ਦੇ ਕੰਮ 'ਚ ਲਗਾਇਆ ਔਰ ਸਾਰੇ ਬੱਚੇ ਉਹਨਾਂ ਦੇ ਜਿੰਨੇ ਸੰਸਕਾਰੀ ਨੇ, ਜਿੰਨਾ ਸਮਾਜ ਦੀ ਸੇਵਾ 'ਚ ਅਲੱਗ-ਅਲੱਗ ਖੇਤਰਾਂ 'ਚ ਹਰ ਇੱਕ ਫੀਲਡ ਦੇ ਵਿੱਚ ਆਪਣਾ ਕੰਮ ਕਰ ਰਹੇ ਨੇ। ਸੋ ਇਹ ਉਹ ਮਾਤਾ ਜੀ ਦੀ ਦੇਣ ਆ, ਉਹਨਾਂ ਦਾ ਆਸ਼ੀਰਵਾਦ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਜਿੱਥੇ ਲੁਧਿਆਣੇ ਦੇ ਅਲੱਗ-ਅਲੱਗ ਸਭ ਪਾਰਟੀਆਂ ਦੇ, ਧਾਰਮਿਕ ਸੰਸਥਾਵਾਂ ਦੇ, ਉੱਥੇ ਪੰਜਾਬ ਦੇ ਸਮੁੱਚੀ ਲੀਡਰਸ਼ਿਪ ਅੱਜ ਪਹੁੰਚ ਕੇ ਮਾਤਾ ਜੀ ਨੂੰ ਸ਼ਰਧਾ ਸੁਮਨ ਭੇਟ ਕਰ ਰਹੀ ਆ। ਔਰ ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਲੁਧਿਆਣਾ ਹਰੇਕ ਕਾਰਜਕਰਤਾ ਵੱਲੋਂ ਮਾਤਾ ਜੀ ਦੇ ਚਰਨਾਂ 'ਚ ਨਮਨ ਕਰਦਾ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ। ਮਾਤਾ ਜੀ ਦਾ ਆਸ਼ੀਰਵਾਦ ਸਾਡੇ ਸਾਰਿਆਂ ਦੇ ਉੱਤੇ ਬਣਿਆ ਰਹੇ, ਉਹ ਪ੍ਰਭੂ ਦੇ ਚਰਨਾਂ 'ਚ ਜਾ ਕੇ ਵਿਰਾਜਮਾਨ ਹੋਣ, ਉਸ ਅਕਾਲ ਪੁਰਖ ਦੇ ਚਰਨਾਂ 'ਚ ਜਾ ਕੇ ਵਿਰਾਜਮਾਨ ਹੋਣ ਔਰ ਪਰਿਵਾਰ ਉੱਤੇ ਜਿਸ ਢੰਗ ਦੇ ਨਾਲ ਉਹਨਾਂ ਨੇ ਆਪਣੇ ਜੀਵਨ 'ਚ ਵਿਚਰਦੇ ਹੋਏ ਆਸ਼ੀਰਵਾਦ ਬਣਾ ਕੇ ਰੱਖਿਆ, ਇਸੇ ਢੰਗ ਨਾਲ ਉਹਨਾਂ ਦਾ ਸਦਾ ਆਸ਼ੀਰਵਾਦ ਬਣਿਆ ਰਹੇ।
ਸੋ ਮੇਰੇ ਨਾਲ ਮੌਜੂਦ ਹੈ Jatinder Mittal ਦੇ ਵਾਈਸ ਪ੍ਰੈਜ਼ੀਡੈਂਟ ਹੈ ਭਾਜਪਾ ਦੇ। ਕਿਸ ਤਰ੍ਹਾਂ ਅੱਜ ਮਾਤਾ ਜੀ ਦਾ ਅੰਤਿਮ ਅਰਦਾਸ ਤੇ ਹੋ ਰਹੀ ਸਰ?
ਜਿਹੜਾ ਮਾਤਾ ਜੀ ਦਾ ਸਥਾਨ ਹੈ, ਉਹ ਅੱਜ ਤੱਕ ਜੀਵਨ ਦੇ ਵਿੱਚ ਕੋਈ ਨਹੀਂ ਲੈ ਸਕਿਆ। ਅੱਜ Anil Sarin ਜੀ ਦੇ ਮਾਤਾ ਜੀ, ਮਾਤਾ ਸਵਰਨ ਸਰੀਨ ਜੀ, 94 ਸਾਲ ਦੀ ਆਯੂ ਦੇ ਵਿੱਚ ਉਹਨਾਂ ਦਾ ਨਿਧਨ ਹੋਇਆ। ਔਰ ਮੈਂ ਸਮਝਦਾ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜਿੰਨਾ ਵੀ ਉਹਨਾਂ ਦਾ ਪਰਿਵਾਰ ਅੱਛੇ ਅੱਛੇ ਸਰਕਾਰੀ ਪਦਾਂ ਤੋਂ ਉਹਨਾਂ ਦੇ ਬੱਚੇ ਰਿਟਾਇਰ ਹੋਏ ਔਰ ਉਹਨਾਂ ਦਾ ਜੀਵਨ ਐਸਾ ਸੀਗਾ ਕਿ ਉਹ ਸੰਸਕਾਰਿਤ ਔਰ ਉਹ ਸਾਰਾ ਹੀ ਸਮਾਜ ਨੂੰ ਨਾਲ ਲੈ ਕੇ ਚੱਲਣ ਵਾਲਾ। ਔਰ ਉਹਨਾਂ ਦੇ ਅੱਜ ਵੀ Anil Sarin ਜੀ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮਹਾਮੰਤਰੀ ਨੇ। ਉਹ ਰਾਤ ਨੂੰ 11, 11:30 ਵਜੇ ਉਹਨਾਂ ਨੂੰ ਜਦੋਂ ਮੀਟਿੰਗ ਤੋਂ ਆ ਕੇ ਮਿਲੇ ਤੇ ਠੀਕ ਸੀ, ਤੇ 5 ਵਜੇ ਸਵੇਰੇ ਉਹਨਾਂ ਨੇ ਉਠਾਇਆ, ਉਸ ਵੇਲੇ ਥੋੜ੍ਹੀ ਜਿਹੀ ਤਬੀਅਤ ਖਰਾਬ ਹੋਈ ਤੇ ਨਾਲ ਹੀ ਉਹਨਾਂ ਦਾ ਸਵਰਗਵਾਸ ਹੋਇਆ। ਤੇ ਸਮਝਦੇ ਹਾਂ ਕਿ ਮਾਤਾ ਦਾ ਜੀਵਨ ਜਿਹੜਾ ਇੱਕ ਐਸਾ ਜੀਵਨ ਹੈ ਜਿਹਨੂੰ ਪਰਮਾਤਮਾ ਵੀ ਇਹ ਕਹਿ ਸਕਦਾ ਹੈ ਕਿ ਮਾਂ ਦਾ ਜਿਹੜਾ ਸ਼ਬਦ ਹੈ ਉਹ ਕਦੀ ਵੀ ਜਿਹੜਾ ਵੈ ਕਿਸੇ ਦੀ ਉਹਦੀ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਮੈਂ ਪ੍ਰਭੂ ਦੇ ਚਰਨਾਂ ਦੇ ਅੱਗੇ ਅਰਦਾਸ ਕਰਦਾ ਵਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣਾ ਔਰ ਪਿੱਛੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਖਸ਼ਣਾ, ਔਰ ਜਿਸ ਤਰੀਕੇ ਉਹਨਾਂ ਦੀ ਪ੍ਰੇਰਨਾ ਇਸ ਪਰਿਵਾਰ ਦੇ ਪ੍ਰਤੀ ਪ੍ਰੇਰਨਾ ਇਹਨਾਂ ਨੂੰ ਦਿੱਤੀ ਹੋਈ ਹੈ, ਉਸ ਪ੍ਰੇਰਨਾ ਦੇ ਤਹਿਤ ਇਸ ਸਮਾਜ ਦੀ ਸੇਵਾ ਕਰਦੇ ਹਨ। ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਉਪ ਪ੍ਰਧਾਨ ਹੋਣ ਦੇ ਨਾਤੇ ਮੈਂ ਸੰਵੇਦਨਾ ਵਿਅਕਤ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ।
ਸੋ ਇਹ ਸਨ ਜ਼ਿਲ੍ਹਾ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਮਾਨ ਤੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੇ Jatinder Mittal. ਤੁਹਾਨੂੰ ਦੱਸਦੀ ਅੱਜ ਭਾਜਪਾ ਦੇ ਮਹਾਮੰਤਰੀ Anil Sarin ਜੀ ਦੇ ਪੂਜਨੀਕ ਮਾਤਾ ਸਵਰਨ ਸਰੀਨ ਜੀ ਦਾ ਜਿਹੜਾ ਪਿਛਲੇ ਦਿਨੀ ਅਕਸਮਾਤ ਦਾ ਨਿਧਨ ਹੋ ਗਿਆ ਸੀ। 94 ਸਾਲ ਦੀ ਆਯੂ ਦੇ ਵਿੱਚ ਉਹਨਾਂ ਦਾ ਅਕਸਮਾਤ ਨਿਧਨ ਹੋਇਆ ਤੇ ਅੱਜ ਉਹਨਾਂ ਦਾ ਯਾਨੀ ਕਿ 24 ਸਤੰਬਰ ਨੂੰ ਅੱਜ ਉਹਨਾਂ ਦੀ ਅੰਤਿਮ ਅਰਦਾਸ ਲੁਧਿਆਣਾ ਵਿਖੇ ਹੋ ਰਹੀ ਤੇ ਤਮਾਮ ਭਾਜਪਾ ਦੇ ਲੀਡਰ, ਵਰਕਰ, ਇਸ ਦੇ ਨਾਲ ਧਾਰਮਿਕ, ਸਮਾਜਿਕ ਅਤੇ ਹੋਰ ਜਿਹੜੇ ਉਦਯੋਗਪਤੀ ਆ, ਅੱਜ ਸਵਰਗੀ ਮਾਤਾ ਸਰੀਨ ਸਵਰਨ ਸਰੀਨ ਨੂੰ ਆਪਣੀ ਸ਼ਰਧਾ ਸੁਮਨ ਅਰਪਿਤ ਕਰ ਰਹੇ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।